ਕੀ ਹੋਇਆ ਸੀ ਇੱਥੇ? ਕਿਹੜੀ ਜਗ੍ਹਾ ਹੈ?
ਇਹ ਹੈਗਾ ਤਾਂ ਸਿਵਲ ਹਸਪੀਟਲ ਦੇ ਹੀ ਪਾਸਾ ਵਾ।
ਹਾਂਜੀ।
ਠੀਕ ਹੈ, ਐਮਸੀਐਚ ਇੱਧਰ ਐਮਸੀਐਚ ਪੈਂਦੀ ਹੈ। ਇਹ ਪੁਰਾਣਾ ਮਲਕੇ ਦੇ ਕੰਸਟਰਕਸ਼ਨ ਇੱਧਰ ਚੱਲਦੀ ਪਈ ਹੈ। ਝਾੜੀਆਂ ਝੂੜੀਆਂ ਵੈਸੇ ਉੱਗੀਆਂ ਹੋਈਆਂ ਵਾ ਤੇ ਹੁਣ ਇਹ ਨਹੀਂ ਪਤਾ, ਕਾਰਨ ਨਹੀਂ ਪਤਾ ਲੱਗਿਆ ਵੀ ਅੱਗ ਕਿੱਦਾਂ ਲੱਗੀ ਹੈ, ਕਿੱਦਾਂ ਨਹੀਂ।
ਕਿੰਨੇ ਵਜੇ ਲੱਗੀ ਸੀ ਅੱਗ ਇਹ?
ਹੁਣੇ ਥੋੜੀ ਅੱਧਾ ਘੰਟਾ ਪਹਿਲਾਂ ਉਹ ਵੀ ਸਾਨੂੰ ਪਤਾ ਲੱਗਿਆ ਵੀ ਦੇਖਦੇ ਰਹੇ ਅਸੀਂ, ਉਹ ਦੇਖਿਆ ਜਿੱਦਾਂ ਹੀ ਅੱਗ ਲੱਗ ਗਈ ਹੈ, ਫਿਰ ਪਾਈਪ ਪੂਪ ਅਸੀਂ ਅਰੇਂਜ ਕਰਕੇ ਨਾਲ ਹੀ ਅੱਗ ਬੁਝਾਉਣਾ ਸ਼ੁਰੂ ਕਰ ਦਿੱਤੀ।
ਕਹਿੰਦੇ ਜਿਵੇਂ ਚੋਰ ਚੂਰ ਜੇ ਬੈਠੇ ਦੇ ਸੀ, ਉਹ ਇੱਥੇ ਬੈਠੇ ਬੈਠੇ ਉਹ ਕੁਝ ਕਰਦੇ ਪਏ ਸੀ ਲਾ ਕੇ, ਪਤਾ ਨੀ ਨਸ਼ੇੜੀ ਸੀਗੇ, ਚੋਰ ਸੀ, ਕੌਣ ਸੀ?
ਨਹੀਂ, ਇਹਦੇ ਬਾਰੇ ਸਾਨੂੰ ਜਸਟ ਤਾਂ ਜਦੋਂ ਆਏ ਆ ਉਦੋਂ ਅੱਗ ਸੁਲਗਦੀ ਪਈ ਸੀ, ਦੇਖੀ ਵੀ ਮੱਚਦੀ ਪਈ ਹੈ।
ਇਹਦੇ ਬਾਰੇ ਇਨਫੋਰਮੇਸ਼ਨ ਕੋਈ ਆਈ ਨਹੀਂ ਹੈ।
ਹਾਂ, ਵੀ ਸਾਨੂੰ ਇਸ ਗੱਲ ਦਾ ਨਹੀਂ ਪਤਾ। ਜਦੋਂ ਆਏ ਆ ਬਸ ਉਦੋਂ ਅੱਗ ਲੱਗੀ ਹੋਈ ਸੀ, ਅਸੀਂ ਆ ਕੇ ਅੱਗ ਬਸ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ। ਸਾਨੂੰ ਇੰਨਾ ਪਤਾ ਹੈ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਨੇ ਬੁਝਾਈ ਕਿ ਤੁਸੀਂ ਆਪ ਹੀ?
ਨਹੀਂ, ਫਾਇਰ ਬ੍ਰਿਗੇਡ ਆਈ ਹੈ, ਲੇਕਿਨ ਉਹ ਪਬਲਿਕ ਨੇ ਰਸਤੇ 'ਚ ਗੱਡੀਆਂ ਇੰਨੀਆਂ ਲੱਗੀਆਂ ਹੋਈਆਂ ਸੀਗੀਆਂ ਕਿ ਉਹ ਗੱਡੀ ਇੱਥੇ ਤੱਕ ਪਹੁੰਚ ਹੀ ਨਹੀਂ ਪਾਈ। ਤਦ ਤੱਕ ਅਸੀਂ ਕੰਟਰੋਲ ਕਰ
ਇੱਥੇ ਇੱਥੇ ਦੇਖਿਆ ਸੀ ਗੱਡੀਆਂ ਵੀ ਖੜੀਆਂ ਹੁੰਦੀਆਂ ਕਾਫੀ।
ਹਾਂਜੀ, ਖੜੀਆਂ ਅੱਜ ਵੈਸੇ ਨਹੀਂ, ਕੁਦਰਤੀ ਅੱਜ ਨਹੀਂ ਸੀਗੀ ਗੱਡੀ ਇੱਥੇ।
ਜੇ ਹੁੰਦੀ ਆ ਤੇ ਵੱਡਾ ਹਾਦਸਾ ਹੋ ਸਕਦਾ।
ਹਾਂ, ਹੋ ਸਕਦਾ ਸੀਗਾ, ਬਟ ਅੱਜ ਬਚਾਅ ਹੋ ਗਿਆ ਵੀ ਗੱਡੀ ਗੁੱਡੀ ਨਹੀਂ ਸੀਗੀ ਕੋਈ।
ਸਣੀ ਅੱਗੇ ਜਾਂਦਾ ਪੈਪ ਇਹ ਗਿੱਲਾ ਕਰ।
ਜਿਹੜੀ ਇੱਥੇ ਸਿਵਲ ਹਸਪੀਟਲ ਅੱਗ ਲੱਗੀ ਪਾਰਕਿੰਗ ਦੇ ਵਿੱਚ, ਜਿਹੜੀ ਗੱਡੀ ਤੁਹਾਡੀ ਹਾਲੇ ਤੱਕ ਫਸੀ ਹੋਈ ਹੈ, ਕੀ ਕਹਿਣਾ ਚਾਹੋਗੇ?
ਕਹਿਣਾ ਕਿ ਜੀ ਸਾਹਮਣੇ ਦੇਖ ਲਓ, ਗੱਡੀ ਫਸੀ ਹੋਈ ਹੈ।
ਜੀ।
ਨਾ ਰਾਹ ਵਾ, ਨਾ ਕੋਈ ਪਾਰਕਿੰਗ ਇਹਨਾਂ ਦੀ।
ਜੀ।
ਜਿੱਥੇ ਜੀ ਲੱਗਦਾ ਵਾ ਉੱਥੇ ਖੜਾ ਕੇ ਤੁਰ ਪਏ ਆ।
ਜੀ।
ਇਹ ਗੱਡੀ ਆਈ ਹੈ, ਇੱਥੇ ਅੱਗ ਲੱਗੀ ਆ, ਅੱਗ ਤੇ ਵੀ ਨਹੀਂ ਪਹੁੰਚ ਪਾ ਰਹੇ ਨੇੜੇ ਹੁਣ।
ਸਰ, ਕੁਝ ਹੀ ਕਦਮਾਂ ਦੀ ਦੂਰੀ ਤੇ ਚੌਂਕੀ ਹੈ, ਕਿਤੇ ਨਾ ਕਿਤੇ ਅਕਸਰ ਸਵਾਲ ਖੜੇ ਹੁੰਦੇ ਆ ਕਿ ਜੇ ਅੱਗ ਤੇ ਜਿਹੜੇ ਕਾਬੂ ਤਾਂ ਪਾ ਲਿੱਤਾ ਗਿਆ ਪਾਈਪਾਂ ਰਾਹੀਂ, ਬਾਲਟੀਆਂ ਰਾਹੀਂ, ਤਾਂ ਪਰ ਜੇ ਜ਼ਿਆਦਾ ਭਿਆਨਕ ਅੱਗ ਲੱਗ ਜਾਂਦੀ ਤਾਂ ਕਾਫੀ ਨੁਕਸਾਨ ਵੀ ਹੋ ਸਕਦਾ ਸੀ।
ਜੀ ਨੁਕਸਾਨ ਹੋ ਸਕਦਾ ਸੀ, ਗੱਡੀ ਤੇ ਪਹੁੰਚਦੀ ਨਹੀਂ। ਆਹ ਦੇਖੋ ਲਾਈਆਂ ਨੇ ਪਾਰਕਿੰਗ ਤੇ, ਇਹ ਪਾਰਕਿੰਗ ਹੈ ਕੋਈ ਇੱਥੇ?
ਸਰ, ਮੈਮ ਜੀ, ਅੱਗ ਲੱਗੀ ਸੀ ਤੁਹਾਡੇ ਇੱਥੇ, ਬਚਾਅ ਹੋ ਗਿਆ, ਕੀ ਕਿਵੇਂ ਲੱਗੀ ਤੁਹਾਨੂੰ, ਕਿਵੇਂ?
ਹੂੰ ਹੂੰ ਜਿਵੇਂ ਮੈਨੂੰ ਮੈਸੇਜ ਆਇਆ ਵੀ ਇੱਥੇ ਝਾੜੀਆਂ ਦੇ ਵਿੱਚ ਅੱਗ ਲੱਗੀ, ਅਸੀਂ ਫਟਾਫਟ ਆਪਣੇ 8-10 ਕਰਮਚਾਰੀਆਂ ਨੂੰ ਲੈ ਕੇ, ਸਿਕਿਉਰਿਟੀ ਗਾਰਡਸ ਨੂੰ ਲੈ ਕੇ, ਇਲੈਕਟ੍ਰੀਸ਼ੀਅਨ ਨੂੰ ਲੈ ਕੇ, ਨਾਲ ਹੀ ਅਸੀਂ ਫਾਇਰ ਬ੍ਰਿਗੇਡ ਤੋਂ ਐਂਬੂਲੈਂਸ ਨੂੰ ਫੋਨ ਕਰਤਾ ਵੀ ਫਾਇਰ ਬ੍ਰਿਗੇਡ ਵਾਲੀ ਨੂੰ ਭੇਜੋ ਗੱਡੀ। ਤੇ ਜਦੋਂ ਅਸੀਂ ਗਏ ਤੇ ਸਭ ਨੇ ਮਿਲ ਜੁਲ ਕੇ ਫਟਾਫਟ 5 ਮਿੰਟ ਦੇ ਵਿੱਚ ਹੀ ਕਾਬੂ ਪਾ ਲਿਆ। ਜਿਵੇਂ ਕਿ ਸਿਕਿਉਰਿਟੀ ਗਾਰਡ ਜੀ ਪਰਾਂ ਜਾ ਕੇ ਦੇਖ ਕੇ ਆਏ ਨੇ, ਉੱਥੇ ਐਕਚੁਅਲੀ ਨਵੀਂ ਬਾਉਂਡਰੀ ਵਾਲ ਬਣ ਰਹੀ ਹੈ। ਪਹਿਲਾਂ ਉੱਥੇ ਨਾ ਬਹੁਤ ਪਹਿਲਾਂ ਚੋਰੀ ਦੀਆਂ ਵਾਰਦਾਤਾਂ ਵਧੀਆਂ ਹੋਈਆਂ ਸੀ ਤੇ ਅਸੀਂ ਕ੍ਰਿਸੈਂਸ਼ੀਆ ਕੰਪਨੀ ਜਿਹੜੀ ਸੰਜੀਵ ਅਰੋੜਾ ਜੀ ਦੇ ਤਹਿਤ ਹਸਪਤਾਲ ਨੂੰ ਰੈਨੋਵੇਟ ਕਰ ਰਹੀ ਹੈ, ਅਸੀਂ ਉਹਨਾਂ ਨੂੰ ਬੇਨਤੀ ਕਰਕੇ ਇੱਧਰੋਂ ਦੀਵਾਰ ਐਕਸਟੈਂਡ ਕਰਵਾ ਰਹੇ ਹਾਂ ਤਾਂ ਕਿ ਇੱਧਰੋਂ ਨਾ ਚੋਰੀ ਦੀਆਂ ਵਾਰਦਾਤਾਂ ਘੱਟ ਜਾਣ, ਲੱਗਦਾ ਖਤਮ ਹੀ ਹੋ ਜਾਣ। ਉਹ ਕਿਸੇ ਚੋਰ ਨੇ ਪਰਲੇ ਪਾਸੇ, ਜਿਵੇਂ ਕਿ ਮੈਨੂੰ ਦੱਸ ਰਹੇ ਨੇ, ਕਿਸੇ ਚੋਰ ਨੇ ਨਾ ਪਰਾਂ ਜਿਹੜਾ ਕੂੜਾ ਦਾ ਢੇਰ ਸੀ, ਸੁੱਕਾ ਕੂੜਾ, ਉਹਨੂੰ ਅੱਗ ਲਾਈ ਵੀ ਉਹ ਕੂੜਾ ਹਟ ਜੇ ਤਾਂ ਥੋੜਾ ਬਹੁਤ ਚੋਰ ਦੇ ਆਉਣ ਦਾ ਰਸਤਾ ਬਣ ਜੇ, ਜੋ ਕਿਸੇ ਉਹ ਲੱਗੀ ਪਰਾਂ ਸੀ, ਉਹ ਥੋੜਾ ਇੱਧਰ ਸੁੱਕੇ ਪੱਤੇ ਸੀ, ਉਹਨਾਂ ਨੇ ਫੜ ਲਿਆ, ਪਰ ਅਸੀਂ ਕਾਬੂ ਪਾ ਲਿਆ ਅੱਗ ਦੇ ਉੱਤੇ, ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ।
ਮੈਡਮ, ਐਂਬੂਲੈਂਸ ਨੂੰ ਵੀ ਜਾਣ ਨੂੰ ਦਿੱਕਤ ਹੋ ਰਹੀ ਸੀ, ਗੱਡੀਆਂ ਲੱਗੀਆਂ ਸੀ ਕਾਫੀ।
ਹਾਂ, ਉਹਦੇ ਤੇ ਅਸੀਂ ਕੰਮ ਕਰ ਰਹੇ ਸੀ। ਬਹੁਤ ਵਾਰ ਪਾਰਕਿੰਗ ਕੰਟਰੈਕਟਰ ਨੂੰ ਲਿਖ ਕੇ ਦੇ ਚੁੱਕੇ ਹਾਂ ਵੀ ਇਹ ਜਿਹੜੀਆਂ ਤੂੰ ਅਣਅਧਿਕਾਰਿਤ ਗੱਡੀਆਂ ਇੱਥੇ ਨਹੀਂ ਖੜਾਉਣੀਆਂ, ਪਰ ਉਹਦੇ ਤੇ ਅਸਰ ਨਹੀਂ ਹੁੰਦਾ। ਅੱਜ ਵੀ ਅਸੀਂ ਸਟ੍ਰਿਕਟ ਹੁਣ ਲੈਟਰ ਲਿਖਣ ਲੱਗੇ ਹਾਂ। ਇਸ ਤੋਂ ਬਾਅਦ ਅਗਲੀ ਲੈਟਰ ਅਸੀਂ ਫਿਰ ਉਹਨਾਂ ਨੂੰ ਕਮਿਸ਼ਨਰ ਪੁਲਿਸ ਤੋਂ ਲਿਖਾਂਗੇ ਵੀ ਜਿਹੜੀ ਇੱਦਾਂ ਗੱਡੀਆਂ ਖੜੀਆਂ ਨੇ, ਫਿਰ ਉਹ ਪਲੀਜ਼ ਸਾਡੇ ਹਸਪਤਾਲ ਦੀ ਜਿਹੜੀ ਇੱਦਾਂ ਦੀ ਕੰਮ ਹੈ ਉਹਦੇ ਵਿੱਚ ਰੁਕਾਵਟ ਬਣਦੀ ਹੈ ਤੇ ਗੱਡੀਆਂ ਟੋ ਕਰ ਲਈਆਂ ਜਾਣ।
ਜਿੱਥੇ ਗੱਡੀਆਂ ਲੱਗੀਆਂ ਉੱਥੇ ਵੀ ਗੱਡੀਆਂ ਖੜੀਆਂ ਹੁੰਦੀਆਂ ਜੀ, ਅੱਗੇ ਕਹਿੰਦੇ ਦੋ ਤਿੰਨ ਗੱਡੀਆਂ ਪਿੱਛੇ ਵੀ ਕਰਨੀਆਂ
ਜਿੱਥੇ ਅੱਗ ਲੱਗੀ ਹੋਈ ਹੈ।
ਹਾਂਜੀ ਜੀ, ਉਹ ਮੈਂ ਤੁਹਾਨੂੰ ਕਹਿ ਰਹੀ ਹਾਂ ਨਾ ਵੀ ਉਹਦੇ ਵਾਸਤੇ ਹੁਣ ਅੱਜ ਅਸੀਂ ਪਹਿਲਾਂ ਵੀ ਉਪਰਾਲੇ ਕਰ ਚੁੱਕੇ ਹਾਂ ਤੇ ਅੱਜ ਅਸੀਂ ਫੇਰ ਹੁਣ ਇੱਕ ਸਟ੍ਰਿਕਟ ਲੈਟਰ ਲਿਖਣ ਲੱਗੇ ਹਾਂ।
ਪਈਆਂ ਨੇ ਜਿੱਥੇ ਅੱਗ ਲੱਗੀ।
ਇੱਕ ਚੋਰ ਦੀ ਗੱਲ ਕਰ ਰਹੇ ਤੁਸੀਂ, ਪੁਲਿਸ ਨੂੰ ਵੀ ਕੰਪਲੇਂਟ ਦੇ ਰਹੇ ਹੋ, ਚੋਰ ਦੀ, ਚੋਰ ਨੇ ਅੱਗ ਲਾਈ ਹੈ ਜਾਂ ਕੋਈ ਹੋਰ ਵਾਰਦਾਤ ਕੰਮ ਕਰ ਦਿੰਦਾ?
ਹਾਂ, ਹੁਣ ਅਸੀਂ ਹੌਲੀ ਹੌਲੀ ਸਟੈਪ ਬਾय ਸਟੈਪ ਚੱਲ ਰਹੇ ਹਾਂ। ਉੱਥੇ ਹੁਣ ਜਸਟ ਆਏ ਹਾਂ ਤੇ ਹੁਣ ਇਸ ਤੋਂ ਬਾਅਦ ਅਗਲਾ ਸਟੈਪ ਉਹ ਕਰਨਾ ਅਸੀਂ।
ਮੈਡਮ, ਬੜਾ ਆਊਟਰ ਜਿਹਾ ਏਰੀਆ, ਥੋੜਾ ਬੈਕ ਸਾਈਡ ਪੈ ਜਾਂਦਾ ਹੈ, ਉਹਦੇ ਵਾਸਤੇ ਕੋਈ ਕੈਮਰਾ ਵਗੈਰਾ ਲਗਾਏ ਜਾਣਗੇ ਅੱਗੇ ਵੀ?
ਹੂੰ ਹੂੰ ਕੈਮਰੇ ਲਗਵਾ ਲੈਂਦੇ ਅਸੀਂ, ਲਗਵਾ ਲੈਂਦੇ।
ਠੀਕ ਠੀਕ, ਓਕੇ।
ਧੰਨਵਾਦ।